ਸਾਡੇ ਉਹ ਮਰਜੀਵੜੇ ਦਾ ਜਥਾ ਭੇਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਤਿੰਨ ਜਥੇ ਅਸੀਂ ਭੇਜ ਚੁੱਕੇ ਹਾਂ। ਤਿੰਨੇ ਜਥਿਆਂ ਦੇ ਉੱਤੇ ਕੇਂਦਰ ਤੇ ਹਰਿਆਣਾ ਦੀ ਸਰਕਾਰ ਨੇ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਕੈਮੀਕਲ ਨਿਯੁਕਤ ਗੰਦਾ ਪਾਣੀ ਦੀਆਂ ਬੁਛਾੜਾਂ ਸਾਡੇ ਤੇ ਮਾਰ ਕੇ ਚਾਰ ਦਰਜਨ ਸਾਡੇ ਬੰਦੇ ਆ ਫੱਟੜ ਕੀਤੇ ਆ, ਜਿਹਦੇ ਵਿੱਚੋਂ ਅੱਠ ਦਸ ਬੰਦੇ ਗੰਭੀਰ ਹੈ। ਇੱਕ ਬੰਦੇ ਦੀ ਰਾਤ ਰਜਿੰਦਰਾ ਹਸਪੀਟਲ ਦੇ ਵਿੱਚ ਮੌਤ ਹੋ ਚੁੱਕੀ ਹੈ। ਜਾਣੀ ਇੱਧਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਪਿਛਲੇ ਛੱਬੀ ਤਰੀਕ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਹੈ। ਅੱਜ ਤੇਈਵਾਂ ਦਿਨ ਉਹਨਾਂ ਦੀ ਭੁੱਖ ਹੜਤਾਲ ਨੂੰ ਹੋ ਚੁੱਕਿਆ ਹੈ। ਜਾਣੀ ਕੇਂਦਰ ਦੀ ਸਰਕਾਰ ਟੱਸ ਤੋਂ ਮੱਸ ਨਹੀਂ ਹੋਈ।
ਨਹੀਂ ਰੁਕਣਾ ਭਰਾਵੋ, ਇਸ ਕਰਕੇ ਆਪਾਂ ਇੱਧਰਲੀ ਸਾਈਡ ਆਪਣੇ ਜਿੱਥੇ ਦਰੀਆਂ ਵਿਛੀਆਂ ਆ ਕੇ ਬੈਠਣ ਦੀ ਕਿਰਪਾਲਤਾ ਕਰੀਏ ਜਾਬਤੇ ਨਾਲ। ਜਿਹੜੇ ਸਾਡੇ
ਭੁੱਲ ਗਏ ਤੇ
ਇਹ ਜਿਹੜਾ ਸਮਾਂ ਹੈ, ਆਪਣੇ ਲਈ ਬਹੁਤ ਹੀ ਘਾਤਕ ਸਮਾਂ ਇਹਨਾਂ ਸਰਕਾਰਾਂ ਨੇ ਆ ਦਰੀਆਂ ਵਿਛੀਆਂ ਇਹਨਾਂ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਸੁਣਦੀ ਹੈ। ਕੰਪਨੀਆਂ ਦੀਆਂ ਸਰਕਾਰਾਂ ਮੁਰਦਾਬਾਦ,
ਇੱਕੋ ਬੰਦ ਕਰ ਲਿਆ ਕਰੋ, ਥੱਲੋਂ ਨਾ ਬੰਦ ਕਰਿਆ ਕਰੋ।
ਕੰਪਨੀਆਂ ਦੀਆਂ ਦਲਾਲ ਸਰਕਾਰਾਂ ਮੁਰਦਾਬਾਦ,
ਬੰਦ ਸੱਤ ਮਿੰਟ ਬਾਅਦ, ਸੱਤ ਸੈਕਿੰਡ ਬਾਅਦ ਬੰਦ ਕਰ ਦਿਆ ਕਰੋ। ਲੈਣੇ ਨੂੰ ਫੇਰ ਦੱਬ ਲਓ।
ਬੀਜੇਪੀ ਸਰਕਾਰ ਮੁਰਦਾਬਾਦ,
ਫਿਰ ਇਕੱਠਾ ਨਹੀਂ ਇਕੱਠਾ ਨਹੀਂ ਬਣਦਾ, ਇਕੱਠੇ ਹੋ ਜਾਣਗੇ ਬਸ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਸਾਡੀਆਂ ਮਾਤਾਵਾਂ ਭੈਣਾਂ ਦਾ ਏਕਾ ਜਿੰਦਾ ਏਕਾ ਜਿੰਦਾਬਾਦ।
ਹਾਂ।
ਧੰਨਵਾਦ ਜੀ।
ਪਰਮਜੀਤ ਪਰਮਜੀਤ ਕੌਰ ਹੈ ਜੀ। ਸਾਡੀਆਂ ਫਸਲਾਂ ਦੇ ਜਾਇਜ਼ ਮੁੱਲ ਕਿਉਂ ਨਹੀਂ ਦੇ ਰਹੀਆਂ? ਹੋਰ ਹਰ ਇੱਕ ਆਪਦੀਆਂ ਫਸਲਾਂ ਦੇ, ਆਪਦੀਆਂ ਚੀਜ਼ਾਂ ਦੇ ਮੁੱਲ ਤੈਅ ਕਰਦਾ ਹੈ। ਸਾਡੀਆਂ ਫਸਲਾਂ ਦੇ ਮੁੱਲ ਕਿਉਂ ਉਹ ਤੈਅ ਕਰਦੇ ਨੇ? ਮੰਡੀਆਂ 'ਚ ਕਿਉਂ ਰੁਲੀ ਸਾਡੀ ਫਸਲ? ਸਾਨੂੰ ਪੂਰਾ ਗੁੱਸਾ ਜੀ, ਇਸ ਗੱਲ ਦਾ ਜੋਸ਼ ਹੈਗਾ। ਅਸੀਂ ਮਰਨ ਤੇ ਆਏ ਹੋਏ ਆ ਇਸ ਗੱਲ ਕਰਕੇ। ਸਾਨੂੰ ਇਸ ਇਸੇ ਦਾ ਗੁੱਸਾ ਵੀ ਸਾਡੀਆਂ ਫਸਲਾਂ ਦੇ, ਸਾਡੀਆਂ ਐਤਕੀ ਜੀਰੀਆਂ ਦੇਖੋ ਕੀ ਬੁਰਾ ਹਾਲ ਹੋਇਆ।
ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਮੋਰਚਾ ਲਾ ਕੇ ਆਏ ਤੇ ਉਦੋਂ ਜਿਹੜੀਆਂ ਸਾਡੀਆਂ ਤੇਰਾਂ ਮੰਗੀਆਂ ਮੰਗਾਂ ਮੰਨੀਆਂ ਦੀਆਂ ਕੇਂਦਰ ਸਰਕਾਰ ਨੇ, ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਅਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਦਾ ਜਿਹੜਾ ਚੱਕਾ ਉਹ ਜਾਮ ਕੀਤਾ ਜਾਊਗਾ। ਸਾਡੀਆਂ ਮੰਗਾਂ ਨੇ ਐਮਐਸਪੀ ਦਾ ਕਾਨੂੰਨ ਆ ਜਿਹੜਾ, ਉਹ ਗਰੰਟੀ ਕਾਨੂੰਨ ਬਣਾਇਆ ਜਾਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਫਸਲੀ ਬੀਮਾ ਯੋਜਨਾ ਹੈ ਉਹ ਲਾਗੂ ਕੀਤੀ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਮੰਤਰੀ ਦੇ ਮੁੰਡੇ ਨੇ ਲਤੜ ਕੇ ਸ਼ਹੀਦ ਕਰਤੇ ਤੇ ਉਹ ਉਹਨਾਂ ਦਾ ਜਾਣੀ ਹਜੇ ਤੱਕ ਕੋਈ ਵੀ ਜਿਹੜਾ ਮੰਤਰੀ ਸੀਗਾ ਉਹਨੂੰ ਸਜ਼ਾਵਾਂ ਨਹੀਂ ਮਿਲੀਆਂ, ਉਹ ਖੁੱਲ੍ਹੇਆਮ ਫਿਰਦਾ। ਜਾਣੀ ਕਿ ਉਹਨਾਂ ਨੂੰ ਸਮਾਂ ਟਿਕਟ ਦਿੱਤੀ ਹੈ ਐਮਪੀ ਦੀਆਂ ਵੋਟਾਂ 'ਚ। ਜਾਣੀ ਅਸੀਂ ਕਹਿੰਦੇ ਹਾਂ ਵੀ ਜਿਹੜੇ ਸੱਤ ਸੌ ਕਿਸਾਨ ਦਿੱਲੀ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਸ ਕਰਕੇ ਇਹ ਜਿਹੜੀਆਂ ਸਾਡੀਆਂ ਤੇਰਾਂ ਮੰਗਾਂ ਨੇ, ਇਹ ਜਾਣੀ ਲਗਾਤਾਰ ਤੇਰਾਂ ਫਰਵਰੀ ਤੋਂ ਅਸੀਂ ਸ਼ੰਭੂ ਮੋਰਚੇ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ ਲਗਾਤਾਰ ਦਿਨ ਰਾਤ ਦੇ ਮੋਰਚੇ ਲਾ ਰਹੇ ਹਾਂ। ਜਗਜੀਤ ਡੱਲੇਵਾਲ ਨੇ ਛੱਬੀ ਤਰੀਕ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਜਾਣੀ ਜਾਨ ਨੂੰ ਖਤਰਾ ਹੈ। ਇਸ ਕਰਕੇ ਕੇਂਦਰ ਸਰਕਾਰ ਨੂੰ ਮੰਗਾਂ ਨੇ ਜਿਹੜੀਆਂ ਇਹ ਜਲਦੀ ਮੰਨ ਲੈਣੀਆਂ ਚਾਹੀਦੀਆਂ ਨੇ। ਆਉਣ ਵਾਲੇ ਸਮੇਂ 'ਚ ਜੇ ਕਿਤੇ ਜਗਜੀਤ ਡੱਲੇਵਾਲ ਨੂੰ ਯਾਨੀ ਉਹਦੀ ਮੌਤ ਹੋ ਜਾਂਦੀ ਆ ਤਾਂ ਪੰਜਾਬ ਤੇ ਭਾਰਤ ਦੇ ਵਿੱਚ ਪਤਾ ਨਹੀਂ ਕੀ ਕੁਛ ਹੋ ਸਕਦਾ। ਇਸ ਕਰਕੇ ਕੇਂਦਰ ਸਰਕਾਰ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ।
ਕੁਲਵਿੰਦਰ ਸੋਨੀ ਲੌਂਗੋਵਾਲ ਜੀ, ਜ਼ਿਲ੍ਹਾ ਕਾਰਜਕਾਰੀ ਆਗੂ ਬੀਕੇਯੂ ਏਕਤਾ ਆਜ਼ਾਦ। ਦੇਖੋ, ਡੱਲੇਵਾਲ ਸਾਹਿਬ ਨੇ ਜਿਹੜੇ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਕਿਸਾਨ ਅੰਦੋਲਨ, ਕਿਸਾਨ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾ ਕੇ ਜਿੱਤ ਕੇ ਆਏ ਸੀ, ਉਸ ਸਮੇਂ ਹੋਰ ਵੀ ਮੰਗਾਂ ਜਿਹਦੇ ਵਿੱਚ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਮੰਗ, ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸ਼ਹੀਦ ਕਰਨ ਦੇ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੰਗ, ਇਸੇ ਤਰ੍ਹਾਂ ਮਨਰੇਗਾ ਦੀ ਦਿਹਾੜੀ ਸੱਤ ਸੌ ਰੁਪਏ ਦੀ ਮੰਗ ਤੇ ਹੋਰ ਬਹੁਤ ਸਾਰੀਆਂ ਮੰਗਾਂ ਜਿਹਨੂੰ ਇਹ ਕੇਂਦਰ ਦੀ ਮੋਦੀ ਸਰਕਾਰ ਮੰਗ ਮੰਨ ਕੇ ਮੁੱਕਰ ਚੁੱਕੀ ਹੈ। ਉਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਲਗਾਤਾਰ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਜਿਹੜਾ ਇਹ ਲਗਾਤਾਰ ਦਸ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨ ਭਰਾ ਬੈਠੇ ਨੇਗੇ ਉਹ ਮੰਗਾਂ ਨੂੰ ਮਨਵਾਉਣ ਦੇ ਲਈ। ਤੇ ਤੁਸੀਂ ਦੇਖ ਸਕਦੇ ਹੋ ਤੇਈ ਦਿਨਾਂ ਤੋਂ ਡੱਲੇਵਾਲ ਸਾਹਿਬ ਬੈਠੇ ਨੇ ਤੇ ਮੋਦੀ ਸਰਕਾਰ ਦੀ ਉੱਪਰ ਜਿਹੜੀ ਕੰਨਾਂ ਦੇ ਉੱਪਰ ਲਗਾਤਾਰ ਜੂੰ ਨਹੀਂ ਸਰਕ ਰਹੀ, ਕਿਸਾਨੀ ਮੰਗਾਂ ਮਸਲਿਆਂ ਉੱਪਰ ਆਪਣਾ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੈਗੇ ਤੇ ਉਹਨਾਂ ਦੀ ਹਾਲਤ ਹੈ ਜਿਹੜੀ ਉਹ ਦਿਨੋਂ ਦਿਨ ਬੜੀ ਗਿਰਾਵਟ ਦੇ ਵਿੱਚ ਆ ਰਹੀ ਹੈ। ਜੇ ਆਪਾਂ ਕਹਿ ਲਈਏ ਤਾਂ ਸ਼ਹਾਦਤ ਵੱਲ ਨੂੰ ਡੱਲੇਵਾਲ ਸਾਹਿਬ ਨੇ ਜਿਹੜੇ ਉਹ ਵੱਧ ਰਹੇ ਨੇ। ਉਸੇ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਮੋਦੀ ਸਰਕਾਰ ਕਹਿੰਦੀ ਸੀ ਕਿ ਕਿਸਾਨ ਭਰਾ ਨੇ ਇਹ ਵੱਡੇ ਵੱਡੇ ਸੰਦ ਲੈ ਕੇ ਦਿੱਲੀ ਵੱਲ ਨੂੰ ਵੱਧ ਰਹੇ ਨੇ, ਤਾਂ ਉਹਨਾਂ ਗੱਲਾਂ ਨੂੰ ਤੋੜਨ ਦੇ ਲਈ ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਕ ਸੌ ਇੱਕ ਮਰਜੀਵੜਿਆਂ ਦੇ ਜਥੇ ਨੇ ਜਿਹੜੇ ਉਹ ਜਥੇਬੰਦੀਆਂ ਦੇ ਵੱਲੋਂ ਕਿਸਾਨ ਭਰਾਵਾਂ ਦੇ ਨਿਹੱਥੇ ਭੇਜੇ ਜਾ ਰਹੇ ਨੇ, ਪਰ ਮੋਦੀ ਸਰਕਾਰ ਉਹਨਾਂ ਦੇ ਉੱਪਰ ਬਛਾੜਾ ਮਾਰ ਕੇ, ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਰਬੜ ਦੀਆਂ ਗੋਲੀਆਂ ਮਾਰ ਕੇ ਲਗਾਤਾਰ ਜ਼ਖਮੀ ਕਰ ਰਹੀ ਹੈ। ਤਾਂ ਇਹਦੇ ਨਾਲ ਉਹਨਾਂ ਦਾ ਦੋਗਲਾ ਚਿਹਰਾ ਨੰਗਾ ਹੋ ਗਿਆ, ਜਿਹੜਾ ਉਹ ਕਹਿੰਦੇ ਸੀਗੇ ਹਰਿਆਣੇ ਦੇ ਦੁਕਾਨਦਾਰ ਭਰਾਵਾਂ ਨੂੰ, ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ, ਟਰਾਂਸਪੋਰਟਰਾਂ ਨੂੰ ਕਿ ਕਿਸਾਨਾਂ ਨੇ ਰਾਹ ਰੋਕੇ ਨੇ, ਤਾਂ ਹੁਣ ਤਾਂ ਕਿਸਾਨ ਪੈਦਲ ਦਿੱਲੀ ਵੱਲ ਜਾ ਰਹੇ ਨੇ, ਤਾਂ ਫਿਰ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ? ਇਹਦੇ ਨਾਲ ਸਾਫ਼ ਦੋਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ।
ਕੀ ਨਾਮ ਹੈ ਤੁਹਾਡਾ, ਕੀ ਜ਼ਿੰਮੇਵਾਰੀ ਹੈ?
ਦਿਲਬਾਗ ਸਿੰਘ ਹਰੀਗੜ੍ਹ ਜੀ, ਸੂਬਾਈ ਆਗੂ ਬੀਕੇਯੂ ਏਕਤਾ ਆਜ਼ਾਦ। ਦੇਖੋ, ਅਸੀਂ ਇਹੀ ਕਹਿਣਾ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ, ਕਿਉਂਕਿ ਪਿਛਲੇ ਤੇਰਾਂ ਫਰਵਰੀ ਤੋਂ ਅਸੀਂ ਲਗਾਤਾਰ ਦਸ ਮਹੀਨੇ ਤੋਂ ਉੱਪਰ ਦਾ ਸਮਾਂ ਸਾਨੂੰ ਹੋ ਚੁੱਕਿਆ। ਅਸੀਂ ਦਿੱਲੀ ਕੂਚ ਕੀਤਾ ਸੀ ਤੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੇ ਸਾਨੂੰ ਬਾਰਡਰਾਂ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਕੰਧਾਂ ਕੱਢ ਕੇ, ਕਿੱਲਾਂ ਕੱਢ ਕੇ ਰੋਕਿਆ ਹੋਇਆ। ਜਾਣੀ ਸਾਡੇ ਦੇਸ਼ ਦੇ ਰਾਜ ਕਰਨ ਵਾਲੇ ਮੰਤਰੀ ਇਹ ਕਹਿੰਦੇ ਰਹੇ ਆ ਕਿ ਆਪਦੇ ਟਰੈਕਟਰ ਟਰਾਲੀਆਂ ਛੱਡ ਕੇ ਕਿਸਾਨ ਆਪਦੇ ਹੋਰ ਵਹੀਕਲਾਂ ਰਾਹੀਂ ਆ ਸਕਦੇ ਆ, ਪੈਦਲ ਆ ਸਕਦੇ ਆ ਦਿੱਲੀ। ਤੇ ਅਸੀਂ ਮਨ ਬਣਾਇਆ ਦੋਵੇਂ ਫੋਰਮਾਂ ਨੇ ਕਿ ਆਪਾਂ ਪੈਦਲ ਵੀ ਚੱਲ ਕੇ ਦੇਖਦੇ ਹਾਂ ਕਿ ਸਾਨੂੰ ਜਾਣ ਦਿੰਦੇ ਆ ਜਾਂ ਨਹੀਂ ਜਾਣ ਦਿੰਦੇ। ਜਾਣੀ ਅਸੀਂ ਇੱਕ ਸੌ ਇੱਕ ਸਾਡੇ ਉਹ ਮਰਜੀਵੜਿਆਂ ਦਾ ਜਥਾ ਭੇਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਤਿੰਨ ਜਥੇ ਅਸੀਂ ਭੇਜ ਚੁੱਕੇ ਹਾਂ। ਤਿੰਨੇ ਜਥਿਆਂ ਦੇ ਉੱਤੇ ਕੇਂਦਰ ਤੇ ਹਰਿਆਣਾ ਦੀ ਸਰਕਾਰ ਨੇ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਕੈਮੀਕਲ ਨਿਯੁਕਤ ਗੰਦਾ ਪਾਣੀ ਦੀਆਂ ਬੌਛਾੜਾਂ ਸਾਡੇ ਤੇ ਮਾਰ ਕੇ ਚਾਰ ਦਰਜਨ ਸਾਡੇ ਬੰਦੇ ਆ ਫੱਟੜ ਕੀਤੀ ਆ, ਜਿਹਦੇ ਵਿੱਚੋਂ ਅੱਠ ਦਸ ਬੰਦੇ ਗੰਭੀਰ ਹੈ। ਇੱਕ ਬੰਦੇ ਦੀ ਰਾਤ ਰਜਿੰਦਰਾ ਹਸਪੀਟਲ ਦੇ ਵਿੱਚ ਮੌਤ ਹੋ ਚੁੱਕੀ ਹੈ। ਜਾਣੀ ਇੱਧਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਪਿਛਲੇ ਛੱਬੀ ਤਰੀਕ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਹੈ। ਅੱਜ ਤੇਈਵਾਂ ਦਿਨ ਉਹਨਾਂ ਦੀ ਭੁੱਖ ਹੜਤਾਲ ਨੂੰ ਹੋ ਚੁੱਕਿਆ। ਜਾਣੀ ਕੇਂਦਰ ਦੀ ਸਰਕਾਰ ਟੱਸ ਤੋਂ ਮੱਸ ਨਹੀਂ ਹੋਈ। ਇਸ ਕਰਕੇ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਕਿ ਸਰਕਾਰਾਂ ਨੂੰ ਹੋਰ ਦਬਾਅ ਪਾਉਣ ਵਾਸਤੇ, ਲੋਕਾਂ 'ਚ ਹੋਰ ਗੱਲ ਜਾਣ ਵਾਸਤੇ ਅਸੀਂ ਅੱਜ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਉਹ ਰੇਲਾਂ ਦਾ ਚੱਕਾ ਜਾਮ ਕਰਾਂਗੇ। ਇਹ ਦੋਏ ਫੋਰਮਾਂ ਦੀ ਸਹਿਮਤੀ ਤੇ ਪ੍ਰੋਗਰਾਮ ਹੋ ਰਿਹਾ ਜੀ ਪੰਜਾਬ ਦੇ ਵਿੱਚ।